ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਟਾਈਮਸ ਤੇ ਮੈਂ ਹਰਜਿੰਦਰ ਸਿੰਘ ਕੋਹਲੀ। ਸੋ ਅੱਜ ਫਿਰ ਇੱਕ ਵਾਰ ਪਹੁੰਚੇ ਹਾਂ GN girls college Dakala road ਦੇ ਉੱਪਰ ਔਰ ਮੇਰੇ ਵਿਚਕਾਰ ਇਸ college ਦੇ ਹੋਣਹਾਰ ਸਟੂਡੈਂਟ ਨੇ। ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, college ਬਾਰੇ ਗੱਲ ਕਰਾਂਗੇ, ਸੋ ਉਹਨਾਂ ਵੱਲੋਂ ਚੁਣੇ ਗਏ ਵਿਸ਼ੇ ਬਾਰੇ ਵੀ ਤੁਹਾਨੂੰ ਜਾਗਰੂਕ।
ਕਈ ਵਾਰ ਇਹ ਦੇਖਿਆ ਜਾਂਦਾ ਵੀ ਬੱਚੇ ਆਪਣੇ ਫਰੈਂਡਸ ਨਾਲ, ਆਪਣੇ ਮਾਂ ਬਾਪ ਨਾਲ ਵੀ ਜੋ ਗੱਲ ਨਹੀਂ ਕਰ ਸਕਦੇ, ਉਹ ਸਾਡੇ ਨਾਲ ਆ ਕੇ ਗੱਲ
ਹੂੰ
वेरी फ्रेंडली college.
ਕਰਦੇ ਨੇ।
ਹੂੰ
यहाँ पर बहुत मज़ा आता है मुझे कि अपने एक्सप्रेस कर सकती हूँ व्यूज़ को।
हम्म बिल्कुल।
Yes sir.
तो कौन सा कोर्स ज्वाइन किया है आपने?
Actually, I have joined commerce stream here and B Com course.
hmm Okay. तो ये जब आपने ये विषय लिया था, कोर्स आपने ज्वाइन किया, तो आपकी खुद की ये वो थी, मतलब मेरी मैंने ये विषय लेना है?
Yes sir. यस सर, ये मेरी चॉइस थी कि मैंने आगे जाकर कुछ अच्छा बनना है अपने फ्यूचर के लिए, इसलिए मैंने बीकॉम लिया है।
हम्म तो ये college जब आपने चूज़ किया तो क्या सोच कर किया था?
एक्चुअली बहुत सारे रीजंस हैं इस college को चूज़ करने के लिए। मेनली फर्स्ट रीज़न था कि ये girls college है, जहाँ पर हम अपने व्यूज़ अच्छी तरह रख सकते हैं।
हम्म
यहाँ पर फ्रेंडली नेचर है, वरना दूसरे कॉलेज से कंपेयर करें, लड़कियों को अपने व्यूज़ रखने का इतना पॉइंट ऑफ व्यू नहीं मिलता।
बिल्कुल। हम्म हम्म
But this college provides us to encourage us to provide us all the facilities which a girls need.
hmm Good good ਬਹੁਤ ਅੱਛਾ, ਗੁੱਡ।
Yes sir.
ਗੱਲਬਾਤ ਕਰਾਂ, ਕੀ ਨਾਂ ਤੁਹਾਡਾ?
ਮਨਪ੍ਰੀਤ ਕੌਰ ਸਰ।
ਅ, ਮਨਪ੍ਰੀਤ ਜੀ, ਕਿਸ ਤਰ੍ਹਾਂ ਲੱਗਦਾ ਇਸ college ਤੁਸੀਂ ਆਏ ਔਰ ਕਿਹੜਾ ਕੋਰਸ ਤੁਸੀਂ ਇੱਥੇ ਜੁਆਇਨ ਕੀਤਾ ਹੈ ਔਰ ਜਿੱਦਾਂ ਤੁਹਾਡਾ ਇੱਥੇ ਸਰਕਲ ਹੈ, ਫਰੈਂਡ ਸਰਕਲ ਹੈ ਤੁਹਾਡਾ, ਹਨਾ, ਇੱਥੇ ਦਾ ਐਟਮੋਸਫੇਅਰ ਹੈ college ਦਾ, ਤੁਹਾਨੂੰ ਕਿਉਂ ਅੱਛਾ ਲੱਗਿਆ ਇੱਥੇ ਆ ਕੇ?
ਸਰ, ਇੱਕ ਤਾਂ ਇਹ ਨੇੜੇ ਪੈਂਦਾ ਪਿੰਡਾਂ ਦੇ, ਮਤਲਬ ਉਧਰ ਬਾਹਰ ਜਾਣਾ ਪੈਂਦਾ, ਇਹ ਬਾਹਰਲੀ ਹੈ, ਬਾਹਰਲੀ ਸਾਈਡ ਆ।
ਜੀ।
ਅਤੇ ਸਰ, ਇੱਥੇ ਮੈਂ ਬੀਐਡ ਕਰ ਰਹੀ ਹਾਂ ਅਤੇ ਮੈਂ ਪਹਿਲਾਂ ਵੀ ਐਮ ਏ ਪੰਜਾਬੀ ਕੀਤੀ, ਇਸ ਕਰਕੇ ਇੱਥੇ ਪੰਜਾਬੀ ਅਤੇ ਐਸ ਐਸ ਟੀ ਦੋਨੋਂ ਮੇਰੇ ਲਈ ਸੇਮ ਸਬਜੈਕਟ ਨੇ, ਮਤਲਬ ਸੌਖੇ ਵੀ ਨੇ, ਪੰਜਾਬੀ ਮੀਡੀਅਮ ਵੀ ਆਪਾਂ ਕਰ ਸਕਦੇ ਹਾਂ ਨਾ।
ਹੂੰ ਹੂੰ ਹੂੰ
ਅਤੇ ਫਰੈਂਡਲੀ ਇੱਕ ਗੱਲ ਇਹ ਹੈ ਕਿ ਵੀ ਇੱਥੇ ਕੁੜੀਆਂ ਕੁੜੀਆਂ ਦਾ ਜਿਵੇਂ ਵੀ ਆਪਾਂ ਰਹਿ ਸਕਦੇ ਹਾਂ ਹੈ ਨਾ, ਪੇਰੈਂਟਸ ਨੂੰ ਇੱਕ ਗਰੰਟੀ ਹੁੰਦੀ ਹੈ ਵੀ ਹਾਂ, ਮੇਰੀ ਕੁੜੀ college ਦੇ, ਕੁੜੀਆਂ ਵਾਲੇ college ਦੇ ਵਿੱਚ ਗਈ ਹੋਈ ਹੈ, ਕੋਈ ਟੈਨਸ਼ਨ ਨਹੀਂ ਹੁੰਦੀ, ਉਹ ਇਕੱਲੇ ਛੱਡ ਕੇ ਚੱਲ ਜਾਂਦੀਆਂ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਰਾਜੀ, ਕੀ ਨਾਮ?
ਹਾਂਜੀ।
ਮੇਰਾ ਨਾਮ ਆਰਤੀ ਹੈ ਅਤੇ ਮੈਂ ਇਹ college 'ਚ ਬੀ ਐਡ ਕਰ ਰਹੀ ਹਾਂ ਅਤੇ ਮੈਨੇ ਇਸ ਕਰਕੇ ਚੂਜ਼ ਕੀਤਾ ਕਿਉਂਕਿ ਇਹ ਔਨਲਾਈਨ ਕਲਾਸਿਸ ਵੀ ਲਗਵਾਉਂਦੀਆਂ ਨੇ, ਜਿਵੇਂ ਕਿ ਆਪਣੇ C TET, P TET exam ਹੋ ਗਏ, ਉਹਨਾਂ ਦੀ ਤਿਆਰੀਆਂ ਵੀ ਨਾਲ ਨਾਲ ਕਰਵਾਉਂਦੇ ਨੇ, ਜਿਹਦੇ ਕਰਕੇ ਸਾਨੂੰ ਈਜ਼ੀ ਹੋ ਜਾਂਦਾ ਆਪਣੇ ਫਿਊਚਰ ਦੇ ਲਈ।
ਜੀ। ਜਿੱਦਾਂ ਅੱਜ ਕੱਲ੍ਹ ਬੱਚਿਆਂ ਦਾ ਇੱਕ ਰੁਝਾਨ ਰਹਿੰਦਾ ਵੀ ਯੂਨੀਵਰਸਿਟੀ ਜਾ ਕੇ ਪੜ੍ਹਨਾ ਜਾਂ ਯੂਨੀਵਰਸਿਟੀਆਂ ਦੇ ਵਿੱਚ ਐਡਮਿਸ਼ਨ ਲੈਣੀ ਹੈ, ਹਨਾ, ਤਾਂ ਜਿਸ ਤਰ੍ਹਾਂ ਇਸ ਤਰ੍ਹਾਂ ਦੇ ਅਦਾਰੇ, college ਹੈ, ਤਾਂ ਤੁਸੀਂ ਯੂਨੀਵਰਸਿਟੀਆਂ ਨੂੰ ਹੀ ਮਤਲਬ ਨਾ ਪ੍ਰੈਫਰ ਕਰਕੇ ਇਸ college ਨੂੰ ਕਿਉਂ ਪ੍ਰੈਫਰ ਕੀਤਾ ਜੀ?
College ਦੇ ਵਿੱਚ college ਲਾਈਫ college college ਦੀ ਹੈ ਅਤੇ ਯੂਨੀਵਰਸਿਟੀ ਯੂਨੀਵਰਸਿਟੀ ਦੀ ਹੋਈ ਹੈ।
ਹੂੰ
college 'ਚ ਇਹ ਹੈ ਵੀ ਫਰੈਂਡਸ ਵਗੈਰਾ ਅੱਛੇ ਹੁੰਦੇ ਆ ਅਤੇ ਯੂਨੀਵਰਸਿਟੀ 'ਚ ਕਈ ਵਾਰ ਮਾਹੌਲ ਵਗੈਰਾ ਨਹੀਂ ਠੀਕ ਹੁੰਦਾ ਅਤੇ ਇਹ girls college ਹੈ ਅਤੇ ਇਹਦੇ ਵਿੱਚ ਗਰਲਸ ਸੇਫ ਨੇ, ਇੱਦਾਂ ਫੀਲ ਹੁੰਦਾ।
ਸਭ ਤੋਂ ਮੇਨ ਗੱਲ ਇਹ ਵੀ ਹੈ ਵੀ ਇਹ ਜਿਹੜਾ ਸਪੈਸ਼ਲੀ ਕੁੜੀਆਂ ਦਾ ਹੀ college ਹੈ, ਸੋ ਅੱਛਾ ਇੱਕ ਜਿਸ ਤਰ੍ਹਾਂ ਦਾ ਅ, ਇੱਥੋਂ ਦੀ ਸਿਕਿਉਰਿਟੀ ਹੈ ਜਾਂ ਹੋਰ ਰੀਜ਼ਨਸ ਨੇ, ਉਹ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਰਾਜੇ, ਤੁਸੀਂ ਦੱਸੋ।
ਸਿਕਿਉਰਿਟੀ ਕਾਫੀ ਵਧੀਆ, ਮਤਲਬ ਮੈਨੂੰ ਕਾਫੀ ਜ਼ਿਆਦਾ ਫਰੈਂਡਲੀ ਮਾਹੌਲ ਲੱਗਦਾ। ਮੈਨੂੰ ਬਿਲਕੁਲ ਟੈਨਸ਼ਨ ਨਹੀਂ ਰਹਿੰਦੀ ਜਦ ਮੈਨੂੰ ਪਾਪਾ ਮੇਰੇ ਪਾਪਾ ਉਰੇ ਡਰੋਪ ਕਰਦੇ, ਮੈਨੂੰ ਕੋਈ ਟੈਨਸ਼ਨ ਨਹੀਂ ਰਹਿੰਦੀ ਕਿਉਂਕਿ ਮੈਨੂੰ ਪਤਾ ਕਿ girls college ਹੈ, ਇਨਵਾਇਰਮੈਂਟ ਸਾਫ਼ ਸੁਥਰਾ ਹੈ ਔਰ ਬਹੁਤ ਸਹੀ ਹੈ, ਟੀਚਰਸ ਕੋਪਰੇਟਿਵ ਹੈ। ਕੋਈ ਵੀ ਸਾਨੂੰ ਛੋਟੀ ਤੋਂ ਛੋਟੀ ਪ੍ਰੋਬਲਮ ਹੋਵੇ, ਅਸੀਂ ਬਿਨਾਂ ਝਿਜਕਦੇ ਟੀਚਰ ਨਾਲ ਗੱਲ ਕਰਦੇ ਹਾਂ, ਟੀਚਰ ਉਸੀ ਟਾਈਮ ਸਾਡੇ ਪ੍ਰੋਬਲਮ ਦਾ ਸੋਲਿਊਸ਼ਨ ਵੀ ਲੱਭਦੇ ਹੈ। ਇਸ ਕਰਕੇ ਮੈਨੂੰ college ਬਹੁਤ ਸਹੀ ਲੱਗਦਾ ਕਿਉਂਕਿ ਮੈਂ ਆਪਣੀ ਗੱਲਾਂ ਖੁੱਲ੍ਹ ਕੇ, ਆਪਣੀ ਦਿਲ ਦੀ ਗੱਲਾਂ ਮੈਡਮ ਨਾਲ ਸਾਂਝੀ ਕਰ ਸਕਦੀ ਹਾਂ।
ਤੇ ਕਿਹੜਾ ਕੋਰਸ ਕਰ ਰਹੇ ਜੀ ਤੁਸੀਂ?
ਮੈਂ ਇੱਥੇ ਬੀਐਡ ਕਰ ਰਹੀ ਹਾਂ ਕਿਉਂਕਿ ਇੱਥੇ ਬੀਐਡ ਦੇ ਕੋਰਸ 'ਚ ਬਹੁਤ ਫੈਸਿਲਿਟੀਜ਼ ਪ੍ਰੋਵਾਈਡ ਕਰ ਕੀਤੀ ਗਈਆਂ। ਇੱਥੇ ਔਨਲਾਈਨ ਕਲਾਸਿਸ ਲੱਗਦੀਆਂ ਨੇ, ਇੱਥੇ ਕਾਫੀ ਪੁਆਇੰਟ ਆਫ View express ਕਰਨ ਦਾ ਮੌਕਾ ਮਿਲਦਾ, ਬਲੈਕ ਬੋਰਡ ਵੀ ਅਸੀਂ ਅਸੀਂ ਯੂਜ਼ ਕਰ ਸਕਦੇ ਹਾਂ। ਕਾਫੀ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਬੀਐਡ 'ਚ।
ਸੋ ਜਿਸ ਤਰ੍ਹਾਂ ਬੱਚੇ ਦੱਸ ਰਹੇ ਨੇ ਵੀ ਬੜਾ ਅੱਛਾ ਇੱਥੇ ਇੱਕ ਮਾਹੌਲ ਹੈ। ਸੋ ਜ਼ਰੂਰੀ ਹੈ ਵੀ ਜਿੱਥੇ ਜਦੋਂ ਅਸੀਂ ਕਿਤੇ ਪੜ੍ਹਾਈ ਕਰਨ ਜਾਂਦੇ ਹਾਂ, ਉੱਥੇ ਪੜ੍ਹਾਈ ਦੇ ਨਾਲ ਨਾਲ ਜਿਵੇਂ ਹੋਰ ਵੀ ਐਟਮੋਸਫੇਅਰ ਜਿਸ ਤਰ੍ਹਾਂ ਦਾ ਜੀ ਇੱਥੇ ਪੜ੍ਹਾਈ ਦੇ ਨਾਲ ਨਾਲ ਆਪਾਂ ਹੋਰ ਗੱਲ ਕਰੀਏ, ਪੜ੍ਹਾਈ ਦੇ ਨਾਲ ਨਾਲ ਹੋਰ ਇੱਥੇ ਕੀ ਕੀ ਫੈਸਿਲਿਟੀ ਹੈ?
ਇਸ 'ਤੇ ਮਤਲਬ ਕਿ ਮੈਂ ਇੱਥੇ ਬੀਐਡ ਕਰ ਰਹੀ ਹਾਂ, ਮੇਰਾ ਨਾਮ ਰਜਿੰਦਰ ਕੌਰ ਹੈ। ਪੜ੍ਹਾਈ ਦੇ ਨਾਲ ਨਾਲ ਇੱਥੇ ਬਹੁਤ ਹੋਰ ਸਾਰੇ ਜਿਵੇਂ ਕਿ ਵੂਮੈਨ ਸੈਲੀਬ੍ਰੇਟ ਕੀਤਾ ਗਿਆ ਸੀ, ਬਹੁਤ ਸਾਰੀਆਂ ਫੈਸਿਲਿਟੀ ਸਾਨੂੰ ਪ੍ਰੋਵਾਈਡ ਕੀਤੀਆਂ ਗਈਆਂ ਹਨ।
ਪ੍ਰੋਗਰਾਮ ਜਿਵੇਂ ਕਰਵਾਏ ਜਾਂਦੇ ਆ।
ਹਾਂਜੀ ਹਾਂ, ਪ੍ਰੋਗਰਾਮ ਬਹੁਤ ਵਧੀਆ ਵਧੀਆ ਕਰਵਾਏ ਜਾਂਦੇ ਹਨ ਅਤੇ ਸਾਨੂੰ ਵਧੀਆ ਵਧੀਆ ਮਤਲਬ ਕੰਪੀਟੀਸ਼ਨ ਅਸੀਂ ਕੀਤੇ ਹਨ, ਜਿਹਦੇ ਨਾਲ ਸਾਨੂੰ ਅੱਛਾ ਵਧੀਆ ਲੱਗਦਾ ਸਿੱਖਣਾ ਮਿਲਦਾ ਹੈਗਾ। ਬਹੁਤ ਸੋਹਣੀਆਂ ਚੀਜ਼ਾਂ ਇਸ ਵਿੱਚ ਦੱਸੀਆਂ ਜਾਂਦੀਆਂ ਹਨ ਇਸ college ਵਿੱਚ ਅਤੇ ਹੋਰ ਵੀ ਬਹੁਤ ਸਾਰਾ ਵਧੀਆ ਟੀਚਰ ਬਹੁਤ ਸਾਡੇ ਮਤਲਬ ਹੈਲਪਫੁਲ ਹਨ, ਬਹੁਤ ਸਾਨੂੰ ਨਵੀਆਂ ਨਵੀਆਂ ਗੱਲਾਂ ਦੱਸਦੇ ਹਨ। ਪੜ੍ਹਾਈ ਦੇ ਨਾਲ ਨਾਲ ਹੋਰ ਵੀ ਮਤਲਬ ਅਲੱਗ ਗੱਲਾਂ ਦੱਸਦੇ ਹਨ, ਜਿਸਦੇ ਨਾਲ ਅਸੀਂ ਆਪਣੇ ਅਧਿਆਪਨ ਵਿਸ਼ੇ ਵਿੱਚ ਅਧਿਆਪਨ ਵਿੱਚ ਵਧੀਆ ਕੰਮ ਕਰ ਸਕਦੇ ਹਾਂ ਅਤੇ ਚੰਗਾ ਅਧਿਆਪਕ ਅਸੀਂ ਬਣ ਸਕਦੇ ਹਨ।
ਬਿਲਕੁਲ ਬਿਲਕੁਲ ਬਿਲਕੁਲ।
ਇਸ ਤੋਂ ਇਲਾਵਾ।
ਸੋ ਜਿਸ ਤਰ੍ਹਾਂ ਦੱਸਿਆ ਵੀ ਹੁਣ ਜਿਵੇਂ ਪਲੱਸ ਟੂ ਦੇ ਵੀ ਐਗਜ਼ਾਮ ਹੋ ਰਹੇ ਨੇ, ਬੱਚੇ ਐਗਜ਼ਾਮ ਦੇ ਰਹੇ ਨੇ, ਤੇ ਇਸ ਤੋਂ ਬਾਅਦ ਜਿਹੜਾ ਹੁਣ ਇੱਕ ਐਡਮਿਸ਼ਨ ਦਾ ਰੁਝਾਨ ਵੀ ਸ਼ੁਰੂ ਹੋਣ ਵਾਲਾ, ਤਾਂ ਕੀ ਲੱਗਦਾ ਰਾਜੇ ਵੀ ਪਲੱਸ ਟੂ ਦੇ ਹੁਣ ਬੱਚੇ ਐਗਜ਼ਾਮ ਦੇ ਰਹੇ ਆ, ਜਿਵੇਂ ਤੁਹਾਡੀਆਂ ਭੈਣਾਂ, ਤਾਂ ਉਹਨਾਂ ਭੈਣਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਜਿਵੇਂ ਮੇਰਾ ਲਾਸਟ ਸਮੈਸਟਰ ਹੈ ਇਸ college 'ਚ, ਮੈਂ ਬਹੁਤ ਕੁਝ ਸਿੱਖਿਆ ਚਾ ਪੰਜ ਸਾਲਾਂ 'ਚ ਇੱਥੇ, ਚਾਰ ਪੰਜ ਸਾਲ ਆਏ ਨੇ। ਮੈਂਨੇ ਸਟਾਕ ਟਰੇਡਿੰਗ ਬਾਰੇ, ਸੈਲਫ ਇੰਪਲੋਇਮੈਂਟ ਬਾਰੇ ਸਿੱਖਿਆ ਅਤੇ ਟੀਚਰਸ ਜਿਵੇਂ ਬਹੁਤ ਵਧੀਆ ਨੇ। ਜੇ ਬੱਚਾ college ਨਹੀਂ ਵੀ ਆ ਰਿਹਾ ਤਾਂ ਔਨਲਾਈਨ ਕਲਾਸਿਸ ਪ੍ਰੋਵਾਈਡ ਕਰਦੇ ਨੇ। ਹਰ ਆਪਾਂ ਆ ਕੇ ਡੇਲੀ ਵੀ ਇੱਥੇ ਰੈਗੂਲਰ ਕਲਾਸਿਸ ਲਾ ਸਕਦੇ ਹਾਂ ਅਤੇ ਇੱਥੇ ਇੰਜੋਏ ਵੀ ਕਰਦੇ ਹਾਂ, ਜਿਵੇਂ ਕੰਪੀਟੀਸ਼ਨਸ ਕਰਾਉਂਦੇ ਨੇ, ਹਰ ਇੱਕ ਪ੍ਰੋਗਰਾਮ 'ਚ ਐਕਟੀਵਿਟੀ ਲੈਣ ਨੂੰ ਮੌਕਾ ਮਿਲਦਾ। ਅਤੇ ਕੁੜੀਆਂ ਨੂੰ ਆਹੀ ਦੱਸਿਆ ਜਾਊਗਾ ਵੀ ਤੁਸੀਂ ਆਓ, ਇੱਕ ਵਾਰ ਵਿਜ਼ਿਟ ਕਰੋ ਅਤੇ ਇੱਥੇ ਆ ਕੇ ਮਾਹੌਲ ਦੇਖੋ, ਸਾਡੇ ਨਾਲ ਗੱਲਬਾਤ ਕਰੋ। ਸਾਡਾ ਜਿਵੇਂ ਲਾਸਟ ਈਅਰ ਅਸੀਂ ਜ਼ਿਆਦਾ ਐਕਸਪਲੇਨ ਕਰ ਸਕਦੇ ਹਾਂ college ਬਾਰੇ ਅਤੇ ਟੀਚਰਸ ਵੀ ਹੈਲਪ ਕਰਨਗੇ ਅਤੇ ਵੱਧ ਤੋਂ ਵੱਧ ਵਿਜ਼ਿਟ ਕਰਨ ਅਤੇ ਇੱਥੇ ਆ ਕੇ ਦੇਖਣ ਕਿ ਕਮਰਸ ਵਾਲਿਆਂ ਨੂੰ ਤਾਂ ਬਹੁਤ ਓਪਰਚੁਨਿਟੀਜ਼ ਨੇ, ਜਿਵੇਂ ਸਟਾਕ ਟਰੇਡਿੰਗ ਹੋ ਗਿਆ, ਸੈਲਫ ਇੰਪਲੋਇਮੈਂਟ ਪ੍ਰੋਗਰਾਮ ਬਾਰੇ ਦੱਸਿਆ ਜਾ ਰਿਹਾ ਹੈ ਬਾਰ-ਬਾਰ ਸੋਸ਼ਲ ਮੀਡੀਆ 'ਤੇ ਵੀ, ਔਨਲਾਈਨ ਕਲਾਸਿਸ 'ਚ ਵੀ। ਤਾਂ ਮੈਂ ਇਹੀ ਦੱਸਣਾ ਚਾਹੂੰਗੀ ਵੀ college ਇੱਕ ਵਾਰ ਵਿਜ਼ਿਟ ਕਰਨ ਅਤੇ ਆਪਣਾ ਰੁਝਾਨ ਦੱਸਣ ਅਤੇ ਸਭ ਕੁਛ ਦੱਸਣ ਅਤੇ ਬੀਕੌਮ 'ਚ ਐਡਮਿਸ਼ਨ ਲੈਣ।
ਤੁਸੀਂ ਦੱਸਿਆ, ਬੜੀ ਅੱਛੀ ਗੱਲ ਹੈ ਵੀ ਜਿਵੇਂ ਕਿ ਮੈਮ ਨੇ ਦੱਸਿਆ ਵੀ ਬੜਾ ਅੱਛਾ ਲੰਬਾ ਤਜਰਬਾ ਇਹਨਾਂ ਨੇ, ਔਰ ਜਿਵੇਂ ਰਿਟਾਇਰਮੈਂਟ ਦੀ ਵੀ ਗੱਲ ਕੀਤੀ ਹੈ, ਰਿਟਾਇਰਮੈਂਟ ਲਾਈਫ ਜਿਹੜੀ ਇੱਕ ਅਲੱਗ ਹੀ ਹੁੰਦੀ ਹੈ, ਪਰ ਇਹਨਾਂ ਨੇ ਰਿਟਾਇਰਮੈਂਟ ਲਾਈਫ ਨੂੰ ਵੀ ਇੰਜੋਏ ਕੀਤਾ ਔਰ ਬੱਚਿਆਂ ਨੂੰ ਸਮਰਪਿਤ ਕੀਤਾ। ਇਹ ਬੜੀ ਵੱਡੀ ਗੱਲ ਹੈ ਮੈਮ।
ਕਿਉਂਕਿ ਇੱਕ ਟੀਚਰ ਦੀ ਲਾਈਫ ਕਦੇ ਰਿਟਾਇਰਡ ਹੁੰਦੀ ਨਹੀਂ। ਜਦੋਂ ਮਰਜ਼ੀ ਤੁਸੀਂ ਕੰਮ ਕਰ ਸਕਦੇ ਹੋ, ਜਿੰਨਾ ਮਰਜ਼ੀ ਕਰੋ, ਪੜ੍ਹਾਈ ਅਤੇ ਵਿੱਦਿਆ ਜਿੰਨੀ ਤੁਸੀਂ ਵੰਡ ਸਕਦੇ ਹੋ, ਬੱਚਿਆਂ ਦੇ ਨਾਲ ਜੁੜ ਕੇ ਇੱਕ ਤਾਂ ਤੁਹਾਨੂੰ ਆਪ ਨਹੀਂ ਲੱਗਦਾ ਵੀ ਅਸੀਂ ਬੁੱਢੇ ਹੋ ਗਏ ਹਾਂ, ਦੂਜਾ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਕਦੋਂ ਦਿਨ ਚੜ੍ਹਦਾ, ਕਦੋਂ ਰਾਤ ਪੈਂਦੀ ਹੈ।
ਜੀ। ਹੂੰ ਹੂੰ
ਕੰਮ ਦੇ ਨਾਲ ਜੁੜੇ ਰਹਿਣ ਕਰਕੇ ਨਵੀਆਂ ਗੱਲਾਂ ਅਸੀਂ ਵੀ ਸਿੱਖਦੇ ਹਾਂ। ਇਹ ਨਹੀਂ ਵੀ ਅਸੀਂ ਹੀ ਬੱਚਿਆਂ ਨੂੰ ਕੁਛ ਸਮਝਾਉਂਦੇ ਹਾਂ, ਜਿਉਂ-ਜਿਉਂ ਅਸੀਂ ਬੱਚਿਆਂ ਦੇ ਨਾਲ ਰਹਿੰਦੇ ਹਾਂ, ਅਸੀਂ ਵੀ ਅਪਡੇਟ ਹੁੰਦੇ ਰਹਿੰਦੇ ਹਾਂ ਪੜ੍ਹਾਈ ਦੇ ਬਾਰੇ, ਸਮਾਜ ਦੇ ਬਾਰੇ, ਕੁਝ ਕੀ ਹੋ ਰਿਹਾ ਵਿੱਦਿਆ ਦੇ ਖੇਤਰ ਵਿੱਚ, ਕੀ ਹੋ ਰਿਹਾ ਸੁਸਾਇਟੀ ਦੇ ਵਿੱਚ, ਕੀ ਚੇਂਜਸ ਆ ਰਹੀਆਂ ਨੇ।
ਬਿਲਕੁਲ। ਹੂੰ ਹੂੰ ਹੂੰ
ਉਹਨਾਂ ਸਾਰਿਆਂ ਦੇ ਨਾਲ ਜੁੜਨ ਲਈ ਸਾਨੂੰ ਇਹ ਲੱਗਦਾ ਵੀ ਜੋਬ ਕਰਨੀ ਅਤੇ ਬੱਚਿਆਂ ਵਿੱਚ ਰਹਿਣਾ, ਔਰ ਸਪੈਸ਼ਲੀ ਗਰਲਜ਼ ਵਾਸਤੇ, ਸਾਡੀਆਂ ਬੇਟੀਆਂ ਨੇ, ਛੋਟੀਆਂ ਨੇ, ਟਾਈਮ ਬਹੁਤ ਬਦਲ ਰਿਹਾ, ਉਹਨਾਂ ਦੇ ਵਾਸਤੇ ਕੀ ਕੁਛ ਸਾਨੂੰ ਕਰਨਾ ਚਾਹੀਦਾ।
ਜੀ। ਹੂੰ ਹੂੰ
ਇੱਕ ਪ੍ਰਿੰਸੀਪਲ ਦੇ ਰੂਪ ਵਿੱਚ ਮੈਂ ਇਸ ਵਿੱਚ ਆਪਣਾ ਕੀ ਯੋਗਦਾਨ ਪਾ ਸਕਦੀ ਹਾਂ, ਇਹ ਮੇਰੀ ਵੱਡੀ ਕੋਸ਼ਿਸ਼ ਰਹਿੰਦੀ ਹੈ।
ਹੂੰ ਮੈਡਮ, ਬੜੀ ਅੱਛੀ ਤੁਸੀਂ ਗੱਲਬਾਤ ਕੀਤੀ ਕੋਸ਼ਿਸ਼। ਅੱਜ ਤੁਹਾਡੇ college ਅਸੀਂ ਆਏ, ਬੱਚਿਆਂ ਦੇ ਨਾਲ ਵੀ ਮੈਂ ਗੱਲਬਾਤ ਕੀਤੀ ਕਿ ਕਿਹੜੇ ਬੜੇ ਵੱਖਰੇ ਵੱਖਰੇ ਵਿਸ਼ਿਆਂ ਦੇ ਨਾਲ ਇੱਥੇ ਪੜ੍ਹਾਈ ਕਰ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਉਹਨਾਂ ਬੜਾ ਅੱਛਾ ਉਹਨਾਂ ਨੇ college ਬਾਰੇ ਦੱਸਿਆ, college ਦੇ ਐਟਮੋਸਫੇਅਰ ਬਾਰੇ, ਜਿਵੇਂ ਕਿ ਤੁਹਾਡਾ ਕੁੜੀਆਂ ਦਾ college ਹੈ, ਸਿਕਿਉਰਿਟੀ ਬਾਰੇ ਬੜਾ ਅੱਛਾ ਉਹਨਾਂ ਨੇ ਦੱਸਿਆ ਵੀ ਜਿਸ ਤਰ੍ਹਾਂ ਦੀ ਸਿਕਿਉਰਿਟੀ।
ਹਾਂਜੀ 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 ਸਭ ਤੋਂ ਵੱਡੀ ਜ਼ਰੂਰਤ ਹੁੰਦੀ ਹੈ ਜੀ ਅੱਜ ਦੇ ਟਾਈਮ ਦੇ ਵਿੱਚ, ਮਾਂ ਬਾਪ ਚਾਹੇ ਅੱਜ ਸੀ ਪਹਿਲਾਂ ਵੀ ਸੀ, ਹਮੇਸ਼ਾ ਹੀ ਬੱਚਿਆਂ ਵਾਸਤੇ ਉਹਨਾਂ ਦਾ ਫਿਕਰ ਵੱਧ ਰਹਿੰਦਾ।
ਜੀ
ਲੱਗਦਾ ਵੀ ਜਿੱਥੇ ਅਸੀਂ ਬੱਚੇ ਨੂੰ ਭੇਜ ਰਹੇ ਹਾਂ, ਜਿੱਥੇ ਉਹ ਜਾ ਰਹੇ ਨੇ, ਕਿ ਉੱਥੇ ਦਾ ਐਨਵਾਇਰਮੈਂਟ, ਉੱਥੇ ਦੀ ਬਿਲਡਿੰਗ, ਉੱਥੇ ਦਾ ਮਾਹੌਲ, ਉੱਥੇ ਦਾ ਰਸਤਾ ਕੀ ਬੱਚਿਆਂ ਵਾਸਤੇ ਸੇਫ ਹੈ।
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਸ਼ਹਿਰ ਦੇ ਦਾ ਹੀ ਇੱਕ ਪਾਰਟ ਹੈ। ਮਹਿੰਦਰਾ college ਤੋਂ ਇੱਕ ਕਿਲੋਮੀਟਰ ਦਾ ਰਸਤਾ ਪੈਂਦਾ ਇਸ college ਦਾ, ਜੀ ਐਨ girls college ਦਾ।
ਹੂੰ
ਖੁੱਲ੍ਹਾ ਮਾਹੌਲ ਹੈ, ਬੱਚੇ ਆਪਣੇ ਮਨ ਦੀ, ਆਪਣੀ ਪੜ੍ਹਾਈ ਬਾਰੇ, ਆਪਣੀ ਕੋਈ ਵੀ ਪ੍ਰੋਬਲਮ ਜਿਹੜੀ ਹੈਗੀ ਉਹ ਸਾਡੇ ਨਾਲ ਸ਼ੇਅਰ ਕਰਦੇ ਨੇ।
ਹੂੰ
ਮੇਰਾ ਟੀਚਿੰਗ ਸਟਾਫ ਜਿਹੜਾ ਹੈਗਾ ਉਹ ਇਸ ਗੱਲ ਵਾਸਤੇ ਹਮੇਸ਼ਾ ਤਿਆਰ ਰਹਿੰਦਾ ਵੀ ਜਿਹੜੀ ਵੀ ਗੱਲ ਹੈ, ਇਹ ਨਹੀਂ ਹੈ ਵੀ ਕਿਸੇ ਵਾਸਤੇ ਸਾਡੇ ਕੋਲ ਟਾਈਮ ਨਹੀਂ, ਕਿਉਂਕਿ ਅਸੀਂ ਤਾਂ college ਆਏ ਹੀ ਇਹਨਾਂ ਵਾਸਤੇ ਹਾਂ।
ਹੂੰ ਹੂੰ ਬਿਲਕੁਲ।
ਜੋ ਵੀ ਗੱਲ ਕਰਨੀ ਹੈ ਬੱਚੇ ਜਦੋਂ ਮਰਜ਼ੀ ਆ ਸਕਦੇ ਨੇ। ਸੇਫਟੀ ਹੈ, ਸਿਕਿਉਰਿਟੀ ਹੈ, ਆਪਣੇ ਉਹਨਾਂ ਦੇ ਵਾਸਤੇ ਟਾਈਮ ਟੂ ਟਾਈਮ ਕੋਈ ਨਾ ਕੋਈ ਅਸੀਂ ਇਵੈਂਟ ਰੱਖੀ ਰੱਖਦੇ ਹਾਂ, ਜਿਵੇਂ ਕਦੇ ਵੀਮਨ ਡੇ ਮਨਾ ਲਿਆ, ਕਦੇ ਵਿੱਚ ਦੇ ਤੀਆਂ ਮਨਾ ਲਈਆਂ, ਕਦੇ ਕੋਈ ਇਹਨਾਂ ਦਾ ਬੱਚਿਆਂ ਦਾ ਆਪਸ 'ਚ ਕੰਪੀਟੀਸ਼ਨ ਕਰਾਇਆ।
ਹੂੰ ਬਿਲਕੁਲ। ਹੂੰ ਵੀ ਜਿਸ ਤਰ੍ਹਾਂ ਮੈਮ ਗੱਲ ਕਰਦੇ ਹਾਂ ਵੀ ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਸਪੋਰਟਸ, ਐਂਟਰਟੇਨਮੈਂਟ ਨਾਲ, ਤਾਂ ਕਿ ਉਹਨਾਂ ਦਾ ਮਾਨਸਿਕ ਤੌਰ 'ਤੇ ਜਿਹੜਾ ਦਿਮਾਗੀ ਤੌਰ 'ਤੇ ਵੀ ਉਹ ਠੀਕ ਰਹਿਣ।
ਹਾਂਜੀ
ਇੱਕ ਚੀਜ਼ ਹੋਰ ਮੈਮ ਸਵਾਲ ਕਰਾਂ ਮੈਂ, ਜਿਸ ਤਰ੍ਹਾਂ ਤੁਸੀਂ ਇੱਕ ਲੰਬਾ ਅਰਸਾ ਤੁਹਾਡਾ ਹੋ ਗਿਆ ਵੱਖਰੇ ਵੱਖਰੇ ਅਦਾਰਿਆਂ 'ਚ, ਤੁਸੀਂ ਕਾਲਜਾਂ 'ਚ ਆਪਣਾ ਇੱਕ ਅੱਛੇ ਜੋਬ ਤੁਸੀਂ ਕੀਤੀ ਬਤੌਰ ਪ੍ਰਿੰਸੀਪਲ ਜਾਂ ਅੱਛੇ ਪੋਸਟ ਦੇ ਉੱਪਰ, ਇਸ college ਦੇ ਵਿੱਚ ਤੁਸੀਂ ਆਏ, ਇਸ college ਦੇ ਹੋਰ ਵੀ ਸਟਾਫ ਹੈ ਜਿੱਦਾਂ ਐਡਮਿਨਿਸਟ੍ਰੇਸ਼ਨ ਹੈ ਜਾਂ ਜਿਹੜੇ ਟੀਚਰਸ ਨੇ, ਉਹਨਾਂ ਦੇ ਨਾਲ ਤੁਹਾਡਾ ਫਿਰ ਕਿਸ ਤਰ੍ਹਾਂ ਤਾਲਮੇਲ?
ਹਾਂਜੀ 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 ਇੱਥੇ ਆ ਕੇ ਸਾਨੂੰ ਇੰਝ ਲੱਗਦਾ ਹੁੰਦਾ ਵੀ ਜਦੋਂ ਤੱਕ ਅਸੀਂ ਪੋਸਟ ਦੇ ਹਿਸਾਬ ਨਾਲ ਆਪਣੇ ਆਪ ਨੂੰ ਰੱਖਾਂਗੇ, ਮੈਂ ਪ੍ਰਿੰਸੀਪਲ ਹਾਂ, ਮੈਂ ਟੀਚਰਸ ਨਾਲ ਨਹੀਂ ਗੱਲ ਕਰਨੀ, ਮੈਂ ਆਫਿਸ ਵਾਲਿਆਂ ਨਾਲ ਨਹੀਂ ਗੱਲ ਕਰਨੀ, ਉਹਨਾਂ ਨਾਲ ਜੇ ਅਸੀਂ ਫਰਕ ਰੱਖ ਕੇ ਰੱਖਦੇ ਹਾਂ, ਫਿਰ ਉਹੀ ਫਰਕ ਅਸੀਂ ਬੱਚਿਆਂ 'ਚ ਵੀ ਰੱਖਦੇ ਹਾਂ।
ਹੂੰ ਹੂੰ ਬਿਲਕੁਲ।
ਜਦੋਂ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਰਹਿੰਦੇ ਹਾਂ, ਜਿਹਦੇ ਵਿੱਚ ਜਿਹਨੂੰ ਜੋ ਵੀ ਕੰਮ ਪੈਂਦਾ, ਇਹ ਨਹੀਂ ਹੈਗਾ ਵੀ ਹਾਂ ਮਹੀਨੇ ਬਾਅਦ ਤੁਸੀਂ ਗੱਲ ਕਰੋਗੇ, ਦਸ ਦਿਨ ਬਾਅਦ ਹੀ ਅਸੀਂ ਮੀਟਿੰਗ ਕਰਾਂਗੇ।
ਹੂੰ ਹੂੰ
ਬੱਚਿਆਂ ਵਾਸਤੇ ਅਸੀਂ ਆਪਣੇ ਸਟਾਫ ਵਾਸਤੇ, ਟੀਚਿੰਗ ਸਟਾਫ ਵਾਸਤੇ, ਆਫਿਸ ਸਟਾਫ ਵਾਸਤੇ, ਈਵਨ ਕਲਾਸ ਫੋਰ ਦੇ ਬੰਦਿਆਂ ਵਾਸਤੇ ਵੀ, ਜਾਂ ਜੋ ਵੀ ਸਾਡੇ ਕੋਲ ਵਿਜ਼ੀਟਰ ਆਉਂਦਾ, ਕਈ ਵਾਰ ਬੱਚਿਆਂ ਦੇ ਪੇਰੈਂਟਸ ਆਉਂਦੇ ਨੇ, ਕੋਈ ਨਾ ਕੋਈ ਪ੍ਰੋਬਲਮ ਆਉਂਦੀ ਹੈ, ਕਿਸੇ ਨੂੰ ਪੜ੍ਹਾਈ ਵਾਸਤੇ ਕੋਈ ਪੁੱਛਣਾ, ਕਿਸੇ ਨੇ ਸਬਜੈਕਟ ਕੰਬੀਨੇਸ਼ਨ ਵਾਸਤੇ ਪੁੱਛਣਾ, ਜਾਂ ਬੱਚਿਆਂ ਨੇ ਇਹ ਪੁੱਛਣਾ ਹੁੰਦਾ ਵੀ ਅਸੀਂ ਹੁਣ ਨੌਕਰੀ ਵਾਸਤੇ ਕੀ ਕਰਾਂਗੇ, ਤਾਂ ਅਸੀਂ ਉਹਨਾਂ ਦੇ ਵਾਸਤੇ ਵੀ ਰੱਖਿਆ ਹੋਇਆ ਵੀ ਤੁਸੀਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਟ੍ਰੇਨਿੰਗ ਦਿਆਂਗੇ ਅਤੇ ਅਸੀਂ ਇਹਨਾਂ ਨੂੰ ਵਰਚੁਅਲ ਜੋ ਚੈਪਟਰਸ, ਲੈਸਨਸ ਇਹਨਾਂ ਨੂੰ ਪਹੁੰਚਾਉਂਦੇ ਹਾਂ ਅਤੇ ਇਹਨਾਂ ਦੇ ਵਾਸਤੇ ਵੈਸੇ ਵੀ ਅਸੀਂ ਕੰਪੀਟੀਸ਼ਨ ਕਰਾਉਂਦੇ ਰਹਿੰਦੇ ਹਾਂ, ਜਿਨ੍ਹਾਂ ਨਾਲ ਜਿਹੜੇ ਅੱਛੇ ਬੱਚੇ ਹੁੰਦੇ ਨੇ, ਜਿਵੇਂ ਬੀਐਡ ਦੇ ਬੱਚੇ ਨੇ, ਉਹਨਾਂ ਵਾਸਤੇ ਜਿਹੜੇ ਵਧੀਆ ਬੱਚੇ ਨਿਕਲਦੇ ਨੇ, ਉਹਨਾਂ ਵਾਸਤੇ ਅਲੱਗ ਅਲੱਗ ਸਕੂਲਾਂ ਦੇ ਮੈਨੇਜਮੈਂਟ ਸਾਡੇ ਕੋਲ ਆਉਂਦੀ ਹੈ, ਬੱਚਿਆਂ ਨਾਲ ਇੰਟਰਵਿਊ ਕਰਕੇ ਉਹਨਾਂ ਦੀਆਂ ਰੈਗੂਲਰ ਜੋਬ ਸਾਡੇ ਕੋਲੋਂ ਚੱਲਦੀਆਂ ਜਾਂਦੀਆਂ।
ਹੂੰ ਬਿਲਕੁਲ ਮੈਮ, ਬਿਲਕੁਲ ਬਿਲਕੁਲ। ਹੂੰ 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 ਬਿਲਕੁਲ। ਹੂੰ ਮੈਮ, ਅਹਿਮ ਤੇ ਆਖਰੀ ਸਵਾਲ ਆ ਵੀ ਜਿੱਦਾਂ ਹੁਣ ਪਲੱਸ ਟੂ ਦੇ ਬੱਚੇ ਪੇਪਰ ਦੇਣ ਜਾ ਰਹੇ ਹੈ, ਬੇਟੀਆਂ ਜਿਹੜੀਆਂ ਲੜਕੀਆਂ ਨੇ, ਤਾਂ ਐਡਮਿਸ਼ਨ ਦਾ ਵੀ ਜਿਹੜਾ ਹੁਣ ਮਾਹੌਲ ਦੌਰ ਸ਼ੁਰੂ ਹੋਣ ਜਾ ਰਿਹਾ ਹੈ, ਐਡਮਿਸ਼ਨਸ ਹੋਣ ਜਾ ਰਹੀਆਂ ਨੇ, ਤਾਂ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸਟੂਡੈਂਟਸ ਨੂੰ?
ਇਹ ਜਿਹੜਾ ਹੈਗਾ ਪਲੱਸ ਟੂ ਤੋਂ ਬਾਅਦ ਜਿਹੜੀ ਬੱਚੇ ਨੇ ਐਡਮਿਸ਼ਨ ਲੈਣੀ ਹੈ, ਉਹ ਚਾਹੇ ਕਮਰਸ 'ਚ ਲੈਣੀ ਹੈ, ਚਾਹੇ ਆਰਟਸ 'ਚ ਲੈਣੀ ਹੈ, ਜਾਂ ਬੀ ਏ ਤੋਂ ਬਾਅਦ ਬੀ ਬੀ ਐੱਸ ਸੀ ਤੋਂ, ਬੀ ਤੋਂ ਬੀ ਕੌਮ ਤੋਂ ਬਾਅਦ ਬੀ ਐਡ ਦੀ ਐਡਮਿਸ਼ਨ ਸਾਡੇ ਕੋਲ ਹੈ, ਉਹ ਇੱਕ ਬੜੀ ਸੋਚ ਕੇ ਲੈਣ ਦੀ ਗੱਲ ਹੈ, ਕਿਉਂਕਿ ਨਵਾਂ ਟਾਈਮ ਆ ਰਿਹਾ, ਨਵੀਂ ਐਜੂਕੇਸ਼ਨ ਪਾਲਿਸੀ ਆ ਗਈ ਹੈ ਅਤੇ ਇਸ ਵੇਲੇ ਜਿਹੜਾ ਵੀ ਤੁਸੀਂ ਦੇਖੋ ਆਪਣੀ ਸਿਕਿਉਰਿਟੀ, ਉੱਥੋਂ ਦਾ ਸਟਾਫ, ਉੱਥੇ ਦੇ ਜਿਹੜੇ ਖਰਚੇ, ਸਭ ਤੋਂ ਵੱਡੀ ਗੱਲ ਇਹ ਵੀ ਹੁੰਦੀ ਹੈ ਵੀ ਹਾਂ ਤੁਹਾਡੀ ਫੀਸ ਕਿੰਨੀ ਕੁ ਲੱਗਦੀ ਹੈ, ਅਤੇ ਉੱਥੋਂ ਦਾ ਸਟਾਫ, ਉੱਥੋਂ ਦੇ ਪ੍ਰਿੰਸੀਪਲ, ਉੱਥੋਂ ਦੀ ਮੈਨੇਜਮੈਂਟ ਅਤੇ ਉੱਥੇ ਤੱਕ ਦੀ ਰੀਚ ਜਿਹੜੀ ਹੈਗੀ ਹੈ, ਇਹ ਜਿਹੜੀਆਂ ਮੇਨ ਗੱਲਾਂ ਹੁੰਦੀਆਂ ਨੇ।
ਜੀ। ਹੂੰ ਬਿਲਕੁਲ ਜੀ। ਹੂੰ ਬਿਲਕੁਲ।
ਉਹਨਾਂ ਦੇ ਹਿਸਾਬ ਨਾਲ ਅਸੀਂ ਬੱਚੇ ਜਿਨ੍ਹਾਂ ਦੇ ਏਟੀ ਫਾਈਵ ਪਰਸੈਂਟ ਤੋਂ ਵੱਧ ਨੰਬਰ ਨੇ, ਉਹਨਾਂ ਵਾਸਤੇ ਸਪੈਸ਼ਲ ਸਕਾਲਰਸ਼ਿਪ ਵੀ ਰੱਖਿਆ।
ਹੂੰ ਹੂੰ
ਜਿਹੜੇ ਬਾਕੀ ਸਕਾਲਰਸ਼ਿਪ ਹੈ ਗੌਰਮੈਂਟ ਵੱਲੋਂ ਚੱਲਦੇ ਆ, ਸੈਂਟਰ ਗੌਰਮੈਂਟ ਅਤੇ ਪੰਜਾਬ ਗੌਰਮੈਂਟ ਵੱਲੋਂ, ਉਹਨਾਂ ਦੇ ਵੀ ਅਸੀਂ ਸਾਰਿਆਂ ਬੱਚਿਆਂ ਨੂੰ ਉਹ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ
ਜਿਹੜੇ ਬੱਚੇ ਐਲੀਜੀਬਲ ਹੁੰਦੇ ਨੇ, ਅਸੀਂ ਉਹਨਾਂ ਦਾ ਸਾਰਾ ਪ੍ਰੋਸੈਸਿੰਗ ਕਰਵਾ ਕੇ ਭੇਜਦੇ ਹਾਂ।
ਹੂੰ
ਅਤੇ ਜਿਸ ਕਿਸੇ ਤਰ੍ਹਾਂ ਦੀ ਹੋਰ ਵੀ ਜੇ ਕੋਈ ਲੋੜਵੰਦ ਬੰਦਾ ਆਉਂਦਾ, ਚਾਹੇ ਉਹਨਾਂ ਨੂੰ ਪੜ੍ਹਾਈ ਵਾਸਤੇ, ਚਾਹੇ ਲੈਂਗੁਏਜ ਦੀ ਪ੍ਰੋਬਲਮ ਆਵੇ, ਚਾਹੇ ਕਿਤਾਬਾਂ ਦੀ ਜ਼ਰੂਰਤ ਹੋਵੇ, ਹਰ ਵੇਲੇ ਸਾਡੇ college ਵੱਲੋਂ, ਸਾਡੇ ਟੀਚਰਸ ਵੱਲੋਂ ਪ੍ਰੋਪਰ ਸਾਡੀ ਵੱਡੀ ਲਾਇਬ੍ਰੇਰੀ ਹੈਗੀ ਹੈ।
ਹੂੰ
ਤਾਂ ਉਹ ਸਾਰਾ ਕੁਛ ਅਸੀਂ ਸੋਚਦੇ ਹਾਂ ਵੀ ਇੱਕ ਤਰ੍ਹਾਂ ਬੱਚੇ ਨੂੰ ਇਹੋ ਜਿਹਾ ਮਾਹੌਲ ਮਿਲੇ ਜਿਹਨੂੰ ਸਿਰਫ ਆਪਣਾ ਪੜ੍ਹਾਈ ਅਤੇ ਪੜ੍ਹਾਈ ਦੇ ਨਾਲ ਨਾਲ ਅਸੀਂ ਉਹਨੂੰ ਇਹ ਵੀ ਸੋਚਦੇ ਹਾਂ ਵੀ ਉਹ ਕੋਈ ਇਹੋ ਜਿਹਾ ਕੰਮ ਨਾਲ ਨਾਲ ਸਿੱਖੇ।
ਬਿਲਕੁਲ।
ਹਰ ਇੱਕ ਬੱਚੇ ਦੇ ਵਿੱਚ ਕੋਈ ਇੱਕ ਸਪਾਰਕ ਹੁੰਦਾ, ਉਹਨੂੰ ਬਾਹਰ ਲਿਆ ਕੇ ਉਹਦੇ ਜਿਸ ਪਾਸੇ ਉਹ ਜਾਂਦਾ, ਉਹਨੂੰ ਇੱਕ ਹੋਬੀ ਤਰ੍ਹਾਂ ਲਵੇ, ਉਹ ਹੋਬੀ ਨੂੰ ਮੇਨਟੇਨ ਕਰੇ, ਜਿਹਦੇ ਨਾਲ ਆਉਣ ਵਾਲੇ ਸਮੇਂ ਵਿੱਚ ਉਹ ਆਪਣੀ ਰੁਜ਼ਗਾਰ ਆਪ ਤਿਆਰ ਕਰ ਸਕੇ।
ਹੂੰ ਬਿਲਕੁਲ। ਹੂੰ ਸੋ ਬਹੁਤ ਬਹੁਤ ਧੰਨਵਾਦ ਮੈਮ ਤੁਹਾਡਾ, ਤੁਸੀਂ ਅੱਜ ਸਾਡੇ ਨਾਲ ਗੱਲਬਾਤ ਕੀਤੀ। ਸੋ ਇਸ ਪ੍ਰੋਗਰਾਮ ਦੇ ਮਾਧਿਅਮ ਦੇ ਨਾਲ ਅਸੀਂ ਅੱਜ ਇਸ college ਦੇ ਵਿੱਚ ਵਿਜ਼ਿਟ ਕੀਤੀ, ਬੱਚਿਆਂ ਨਾਲ ਗੱਲਬਾਤ ਕੀਤੀ। ਪ੍ਰਿੰਸੀਪਲ ਸਾਹਿਬ ਨੇ ਬੜੀ ਅੱਛੀ ਜਾਣਕਾਰੀ ਇਸ college ਬਾਰੇ, ਇਸ college ਦੇ ਐਟਮੋਸਫੇਅਰ ਬਾਰੇ, college ਦੇ ਸਟਾਫ ਬਾਰੇ ਔਰ ਆਪਣੇ ਬਾਰੇ, ਜੋ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਇੱਕ ਤਜਰਬਾ ਵਿੱਦਿਆ ਦੇ ਖੇਤਰ ਦੇ ਵਿੱਚ ਲਿਆ, ਜਿਹੜਾ ਕਿ ਅੱਜ ਇਹ ਖਜ਼ਾਨਾ ਜਿਹੜਾ ਜੋ ਇਹਨਾਂ ਨੇ ਭਰਪੂਰ ਖਜ਼ਾਨਾ ਆਪਣੀ ਜ਼ਿੰਦਗੀ ਦੇ ਦੌਰਾਨ ਇਕੱਠਾ ਕੀਤਾ, ਅੱਜ ਉਹ ਬੱਚਿਆਂ ਨੂੰ ਪ੍ਰਦਾਨ ਕਰ ਰਹੇ ਨੇ ਔਰ ਬੱਚਿਆਂ ਨੂੰ ਇੱਕ ਚੰਗੀ ਸਿੱਖਿਆ ਦੇ ਕੇ ਉਹਨਾਂ ਨੂੰ ਚੰਗੀਆਂ ਉਚਾਈਆਂ ਦੇ ਉੱਪਰ ਦੇਖਣਾ ਚਾਹੁੰਦੇ ਨੇ।
Thank you.